ਸਾਢੇ ਪੰਦਰਾਂ ਮਰਲੇ ਜਗ੍ਹਾ 'ਚ ਕੋਠੀ ਬਣੀ ਹੋਈ ਹੈ ਤੇ ਰਜਿਸਟਰੀ ਵਾਲੀ ਜਗ੍ਹਾ ਹੈ। ਤੁਸੀਂ ਕੋਠੀ ਨੂੰ ਦੇਖੋਗੇ, ਤੁਸੀਂ ਸਾਰੇ ਹੈਰਾਨ ਰਹਿ ਜਾਓਗੇ ਵੀ ਇੰਨਾ ਘੱਟ ਰੇਟ ਤੇ ਇੰਨੀ ਸੋਹਣੀ ਕੋਠੀ। ਤੁਸੀਂ ਦੇਖੋਗੇ ਵੀਡੀਓ 'ਚ ਸਾਰਾ ਕੁਝ ਤੁਹਾਨੂੰ ਪਤਾ ਲੱਗੂਗਾ। ਪਹਿਲਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਤੁਸੀਂ ਨੋਟ ਕਰ ਲਓ, ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਆਪਦੀ ਘਰ, ਕੋਠੀ, ਮਕਾਨ ਦੀ ਐਡ ਕਰਵਾਉਣੀ ਕਿਸੇ ਵੀ ਏਰੀਏ 'ਚੋਂ, ਆਪਣੇ ਕੋਲ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜੋ, ਫ੍ਰੀ 'ਚ ਆਪਾਂ ਐਡ ਲਗਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿਵੇਂ ਦੀ ਕੋਠੀ ਤੁਸੀਂ ਲੱਭ ਰਹੇ ਹੋ ਜੀ, ਉਵੇਂ ਦੀ ਕੋਠੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ। ਬਾਕੀ ਕੋਠੀ ਹੈ ਜਿਹੜੀ ਪੂਰੀ ਤਿਆਰ ਕਰਵਾਈ ਹੋਈ ਹੈ। ਜਿਹੜੇ ਹਿਸਾਬ ਨਾਲ ਕੋਠੀ ਤਿਆਰ ਕਰਵਾਈ ਹੋਈ ਹੈ, ਜਿੰਨਾ ਰੇਟ ਇਹਨਾਂ ਨੇ ਮੰਗਿਆ ਉਹ ਤੋਂ ਅੱਧੇ ਰੇਟ ਦੇ ਵਿੱਚ ਇਹਨਾਂ ਨੇ ਸੇਲ ਕਰਨੀ ਹੈ। ਬਹੁਤ ਸੋਹਣੀ ਕੋਠੀ ਹੈ। ਬਾਕੀ ਆਪਾਂ ਕੱਲੀ ਕੱਲੀ ਗੱਲ ਕਰਾਂਗੇ, ਤੁਸੀਂ ਵੀਡੀਓ ਨੂੰ ਸਾਰੀ ਲਾਜ਼ਮੀ ਦੇਖਿਓ ਜੀ। ਪੂਰੀ ਆਪਾਂ ਗੱਲ ਕਰਾਂਗੇ, ਸਾਰੀ ਜਾਣਕਾਰੀ ਤੁਹਾਨੂੰ ਮੈਂ ਦੱਸਦਾ, ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਵਾਰੀ ਸਿਰ। ਜੇ ਆਪਾਂ ਗੱਡੀਆਂ ਦੀ ਗੱਲ ਕਰੀਏ, ਜਿਵੇਂ ਕਿ ਕਿੰਨੀਆਂ ਗੱਡੀਆਂ ਪਾਰਕ ਹੋ ਜਾਣਗੀਆਂ, ਤਾਂ ਆਪਾਂ ਨੂੰ ਵਿਹੜਾ ਜਿਹੜਾ ਮਿਲੂਗਾ ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ, ਸਾਰਾ ਪੱਕਾ। ਆਰਾਮ ਨਾਲ ਛੇ ਤੋਂ ਸੱਤ ਗੱਡੀਆਂ ਖੜ੍ਹ ਜਾਣਗੀਆਂ, ਕਿਵੇਂ ਮਰਜ਼ੀ ਆਪਾਂ ਖੜ੍ਹਾ ਸਕਦੇ ਹਾਂ। ਤੇ ਗਲੀ ਇਹਨਾਂ ਨੂੰ ਵਧੀਆ ਲੱਗਦੀ ਆ। ਤੇ ਜਗ੍ਹਾ ਤਾਂ ਤੁਹਾਨੂੰ ਪਹਿਲਾਂ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ, ਸਾਢੇ ਪੰਦਰਾਂ ਮਰਲੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ, ਰਜਿਸਟਰੀ ਵਾਲੀ ਜਗ੍ਹਾ ਹੈ। ਤੇ ਕੋਠੀ ਦਾ ਫਰੰਟ ਦੇਖ ਲਓ ਜੀ, ਬਹੁਤ ਰੀਝਾਂ ਨਾਲ ਇਹਨਾਂ ਨੇ ਕੋਠੀ ਤਿਆਰ ਕਰਵਾਈ ਹੋਈ ਹੈ। ਫਰੰਟ ਤੇ ਸਾਰੇ ਕਿਤੇ ਇਹਨਾਂ ਨੇ ਟਾਈਲਾਂ ਲਗਵਾ ਰੱਖੀਆਂ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਬਾਕੀ ਜਦੋਂ ਆਪਾਂ ਅੰਦਰ ਚੱਲਦੇ ਹਾਂ, ਤੁਸੀਂ ਦੇਖੋ ਜੀ, ਪੂਰੀ ਖੁੱਲੀ ਡੁੱਲੀ ਆਪਾਂ ਨੂੰ ਕੋਠੀ ਮਿਲ ਜੂਗੀ। ਕੋਈ ਇੱਦਾਂ ਨਹੀਂ ਵੀ ਭੀੜ ਭੜੱਕਾ ਜਾਂ ਆਪਾਂ ਨੂੰ ਮਿਲੂਗਾ। ਬਹੁਤ ਜ਼ਿਆਦਾ ਵਧੀਆ ਤੇ ਸੋਹਣੀ ਇਹਨਾਂ ਨੇ ਕੋਠੀ ਆਪਦੀ ਤਿਆਰ ਕਰਵਾਈ ਹੋਈ ਹੈ। ਜਦੋਂ ਲੋਬੀ 'ਚ ਆਪਾਂ ਐਂਟਰ ਕਰਦੇ ਹਾਂ, ਸਭ ਤੋਂ ਪਹਿਲਾਂ ਇੱਕ ਪਾਸੇ ਆਪਾਂ ਨੂੰ ਡਰਾਇੰਗ ਏਰੀਆ ਮਿਲ ਜੂਗਾ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਪੂਰਾ ਖੁੱਲ੍ਹਾ ਡੁੱਲਾ ਡਰਾਇੰਗ ਏਰੀਆ, ਵਧੀਆ ਸੋਫੇ ਲੱਗੇ ਹੋਏ ਨੇ, ਵਧੀਆ ਡੈਕੋਰੇਸ਼ਨ ਦਾ ਕੰਮ ਹੋਇਆਗਾ, ਜਿੰਨੀ ਲਾਈਟਿੰਗ ਵਗੈਰਾ ਦਾ ਜਿੰਨਾ ਵੀ ਕੰਮ ਹੁੰਦਾ ਸਾਰਾ ਇਹਨਾਂ ਨੇ ਟੋਟਲ ਕਰਵਾ ਰੱਖਿਆ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਟੋਟਲ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਤੇ ਜਿਹੜਾ ਲੋਬੀ ਦਾ ਮੇਨ ਐਂਟਰੀ ਗੇਟ ਹੈ, ਉਹਦੇ ਨਾਲ ਹੀ ਇੱਕ ਪਾਸੇ ਆਪਾਂ ਨੂੰ ਕਿਚਨ ਮਿਲ ਜੂਗਾ, ਦੂਜੇ ਸਾਈਡ ਆਪਾਂ ਨੂੰ ਮਿਲੂਗਾ ਆਪਣਾ ਡਰਾਇੰਗ ਏਰੀਆ। ਤੇ ਕਿਚਨ ਏਰੀਆ ਤੁਸੀਂ ਦੇਖ ਲਓ ਪੂਰਾ ਖੁੱਲ੍ਹਾ ਡੁੱਲਾ ਤੇ ਸਾਰਾ ਕੁਝ ਤੁਸੀਂ ਆਪ ਹੀ ਦੇਖ ਲਓ ਜੀ ਆਪਣੀਆਂ ਅੱਖਾਂ ਨਾਲ। ਤੇ ਸਾਰੀਆਂ ਕੰਧਾਂ ਤੇ ਉੱਤੇ ਤੱਕ ਇਹਨਾਂ ਨੇ ਟਾਈਲਾਂ ਲਗਵਾ ਰੱਖੀਆਂ ਤੇ ਟੋਟਲ ਕੰਮ ਇਹਨਾਂ ਨੇ ਬਹੁਤ ਸ਼ੌਂਕ ਨਾਲ ਕਰਵਾਇਆ ਹੋਇਆ। ਤੇ ਮਾਲਕ ਨੇ ਦੱਸਿਆ ਵੀ ਸਾਰੀ ਕੋਠੀ ਬਹੁਤ ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ। ਬਾਕੀ ਦੱਸ ਵੀ ਰਹੀ ਹੈ ਜੀ ਕੋਠੀ ਆਪਦੀ ਮੂੰਹਾਂ ਨਾਲ ਬੋਲ ਵੀ ਰਹੀ ਹੈ ਵੀ ਕਿੰਨੀ ਸ਼ੌਂਕ ਨਾਲ ਤਿਆਰ ਹੋਈ ਹੈ ਜੀ।
ਬਾਕੀ ਬੈੱਡਰੂਮ ਦੀ ਆਪਾਂ ਗੱਲ ਕਰੀਏ ਤਾਂ ਵਧੀਆ ਆਪਾਂ ਨੂੰ ਬੈੱਡਰੂਮਸ ਮਿਲ ਜਾਣਗੇ। ਪਹਿਲਾ ਬੈੱਡਰੂਮ ਤੁਸੀਂ ਚੈੱਕ ਕਰ ਲਓ, ਏਸੀ ਦੀ ਫਿਟਿੰਗ ਆਪਾਂ ਨੂੰ ਕੀਤੀ ਕਰਾਈ ਮਿਲ ਜੂਗੀ। ਬਾਕੀ ਸਾਰਾ ਕੁਝ ਤੁਹਾਨੂੰ ਵੀਡੀਓ 'ਚ ਮਿਲ ਜੂਗਾ ਜੀ। ਤੇ ਜਗ੍ਹਾ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, ਆ ਰਜਿਸਟਰੀ ਵਾਲੀ ਜਗ੍ਹਾ। ਜੇ ਆਪਾਂ ਲੰਬਾਈ ਚੌੜਾਈ ਦੀ ਗੱਲ ਕਰੀਏ ਤਾਂ ਸਾਰਾ ਕੁਝ ਇਹਨਾਂ ਨੇ ਕਨਫਰਮ ਕਰਵਾਇਆਗਾ। ਇਹਨਾਂ ਨੇ ਦੱਸਿਆ ਸੰਤਾਲੀ ਫੁੱਟ ਤਾਂ ਫਰੰਟ ਹੈ ਕੋਠੀ ਦਾ ਤੇ ਇਕਾਨਵੇਂ ਫੁੱਟ ਲੰਬਾਈ ਹੈ। ਜਿਹੜਾ ਮੇਨ ਗੇਟ ਲੱਗਿਆ ਹੋਇਆ ਉਹ ਦਸ ਫੁੱਟ ਚੌੜਾ ਲੱਗਿਆ ਹੋਇਆ। ਬਾਕੀ ਤੁਸੀਂ ਸਾਰਾ ਕੁਝ ਦੇਖਿਆ ਸੀਗਾ। ਵਿਹੜੇ ਦੇ ਵਿੱਚ ਆਪਾਂ ਨੂੰ ਇੱਕ ਪਾਸੇ ਗਾਰਡਨ ਏਰੀਆ ਵੀ ਮਿਲ ਜੂਗਾ ਤੇ ਪੇੜ ਪੌਦੇ ਇਹਨਾਂ ਨੇ ਤੇ ਘਾਹ ਘੂ ਲਾ ਰੱਖਿਆ ਪੂਰਾ ਵਧੀਆ ਜੀ। ਇਹ ਆ ਗਿਆ ਜੀ ਪੂਜਾ ਰੂਮ ਕੋਠੀ ਦਾ, ਬਹੁਤ ਵਧੀਆ ਪੂਜਾ ਰੂਮ ਇਹਨਾਂ ਨੇ ਬਣਵਾਇਆ ਹੋਇਆ, ਵਧੀਆ ਸੋਹਣਾ ਪੂਜਾ ਰੂਮ ਹੈ ਜੀ। ਤੇ ਟਾਈਲਾਂ ਟੂਲਾਂ ਸਾਰੀਆਂ ਇਹਨਾਂ ਨੇ ਲਗਵਾ ਰੱਖੀਆਂ ਤੇ ਕੰਮ ਕੀਤਾ ਕਰਾਇਆ ਆਪਾਂ ਨੂੰ ਸਾਰਾ ਮਿਲੂਗਾ ਤੇ ਮਾਡਰਨ ਤਰੀਕੇ ਨਾਲ ਕੀਤਾ ਕਰਾਇਆ ਸਾਰਾ ਆਪਾਂ ਨੂੰ ਕੰਮ ਮਿਲੂਗਾ। ਫਰੰਟ ਤੇ ਦੇਖੋ ਜੀ, ਆਪਾਂ ਨੂੰ ਬਾਥਰੂਮ ਏਰੀਆ ਮਿਲ ਜੂਗਾ, ਬਾਹਰਲੀ ਸਾਈਡ ਆਪਾਂ ਨੂੰ ਵਾਸ਼ ਬੇਸਿਨ ਮਿਲ ਜੂਗਾ। ਤੇ ਇੱਥੇ ਤੁਸੀਂ ਦੇਖੋ ਜੀ, ਇਹ ਆ ਗਿਆ ਇੱਕ ਹੋਰ ਬੈੱਡਰੂਮ ਜੀ। ਇਹਨੂੰ ਆਪਾਂ ਬੈੱਡਰੂਮ ਬਣਾਉਣਾ, ਬੈੱਡਰੂਮ ਬਣ ਜੂਗਾ। ਬਾਕੀ ਇਹਨਾਂ ਨੇ ਸਮਾਨ ਰੱਖ ਰੱਖਿਆ ਗਾ। ਜੇ ਆਪਾਂ ਇਹਨੂੰ ਸਟੋਰ ਰੂਮ ਬਣਾਉਣਾ ਤਾਂ ਸਟੋਰ ਰੂਮ ਤਾਂ ਇਹ ਹੈਗਾ ਹੀ ਹੈ। ਜੇ ਆਪਾਂ ਡਿਮਾਂਡ ਦੀ ਗੱਲ ਕਰੀਏ ਤਾਂ ਪਹਿਲਾਂ ਤੁਸੀਂ ਮੈਨੂੰ ਦੱਸੋ ਜੀ, ਤੁਹਾਨੂੰ ਕਿੰਨੇ ਰੇਟ ਦੀ ਇਹ ਕੋਠੀ ਲੱਗਦੀ ਹੈ? ਕਮੈਂਟਸ ਕਰੋ, ਦੱਸੋ ਮੈਨੂੰ। ਪਹਿਲਾਂ ਤੁਸੀਂ ਇਹ ਦੇਖੋ ਜੀ, ਬਾਥਰੂਮ ਏਰੀਆ ਬਹੁਤ ਸੋਹਣਾ ਆਪਾਂ ਨੂੰ ਤਿਆਰ ਕੀਤਾ ਕਰਾਇਆ ਮਿਲੂਗਾ, ਲਾਈਟਿੰਗ ਦਾ ਟੋਟਲ ਕੰਮ ਆਪਾਂ ਨੂੰ ਮਿਲ ਜੂਗਾ। ਬਾਕੀ ਜੇ ਤੁਸੀਂ ਇਹ ਕੋਠੀ ਹਾਲੇ ਤੱਕ ਦੇਖ ਰਹੇ ਹੋ, ਹਾਲੇ ਤੱਕ ਵੀਡੀਓ ਦੇਖ ਰਹੇ ਹੋ, ਤਾਂ ਮੈਨੂੰ ਪੱਕਾ ਪਤਾ ਤੁਹਾਨੂੰ ਕੋਠੀ ਜਿਹੜੀ ਵਧੀਆ ਲੱਗ ਰਹੀ ਹੈ ਤੇ ਕਮੈਂਟ ਜ਼ਰੂਰ ਕਰ ਦਿਓ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਹੀ। ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ। ਥੱਲੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਉਹਨੂੰ ਜ਼ਰੂਰ ਦੱਬ ਦਿਓ। ਜਿਹੜੀ ਆਪਣੇ ਕੋਲੇ ਡਿਮਾਂਡ ਪਹੁੰਚੀ ਆ, ਮਾਲਕ ਨੇ ਪੈਂਤੀ ਲੱਖ ਰੁਪਈਆ ਦੱਸੀ ਹੈ ਤੇ ਇਹਨਾਂ ਨੇ ਫਿਕਸ ਰੇਟ ਨਹੀਂ ਦੱਸਿਆ ਵੀ ਫਿਕਸ ਰੇਟ ਹੀ ਹੁੰਦਾ ਕਈ ਵਾਰੀ, ਤਾਂ ਇਹਨਾਂ ਨੇ ਕਿਹਾ ਹੈਗਾ ਘਾਟਾ ਵਾਧਾ ਬਹਿ ਕੇ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਮਾਲਕ ਨੇ ਕਿਹਾ ਜਿਹਨੂੰ ਵੀ ਪਸੰਦ ਆਵੇ ਕੋਠੀ ਘਰੇ ਆ ਜਾਓ ਤੇ ਆ ਕੇ ਪਹਿਲਾਂ ਕੋਠੀ ਨੂੰ ਦੇਖ ਲਿਓ ਤੇ ਜਦੋਂ ਪਸੰਦ ਆ ਜੂਗੀ ਕੋਠੀ ਤੁਹਾਨੂੰ ਤਾਂ ਮਾਲਕ ਨੇ ਕਿਹਾ ਰੇਟ ਬਹਿ ਕੇ ਕਰ ਲਾਂਗੇ, ਉੱਪਰ ਥੱਲੇ ਹੋ ਜੂਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਇੱਕ ਵਾਰੀ ਡਿਮਾਂਡ ਜਿਹੜੀ ਕੀਤੀ ਆ ਉਹ ਪੈਂਤੀ ਲੱਖ ਰੁਪਈਆ ਜੀ। ਤੇ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਜ਼ਰੂਰ ਦੱਸਿਓ ਤੁਹਾਨੂੰ ਡਿਮਾਂਡ ਕਿਵੇਂ ਦੀ ਲੱਗੀ, ਪੈਂਤੀ ਲੱਖ ਤੁਹਾਨੂੰ ਜ਼ਿਆਦਾ ਤਾਂ ਨਹੀਂ ਲੱਗਿਆ ਜਾਂ ਘੱਟ ਲੱਗਿਆ, ਕਿਵੇਂ ਲੱਗਿਆ ਮੈਨੂੰ ਜ਼ਰੂਰ ਦੱਸਿਓ ਕਮੈਂਟਸ ਕਰਕੇ। ਕਮੈਂਟ ਕਰਨਾ ਨਾ ਭੁੱਲਿਓ ਜੀ, ਲਾਈਕ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀ ਹਰ ਰੋਜ਼ ਜੇ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਨਾਲ ਦੀ ਨਾਲ ਜ਼ਰੂਰ ਦੱਬ ਦਿਓ ਜੀ। Subscribe ਕਰਨਾ ਨਾ ਭੁੱਲਿਓ। ਹਰ ਰੋਜ਼ ਆਪਾਂ ਨਵੀਂ ਵੀਡੀਓ ਅਲੱਗ-ਅਲੱਗ ਏਰੀਆ ਚੋਂ ਘਰ, ਕੋਠੀ, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਇੱਕ ਪਾਸੇ ਆਪਾਂ ਨੂੰ ਸਟੋਰ ਏਰੀਆ ਵੀ ਮਿਲ ਜੂਗਾ ਬਾਹਰਲੀ ਸਾਈਡ, ਇੱਕ ਪਾਸੇ ਸਟੋਰ ਏਰੀਆ ਵੀ ਇਹਨਾਂ ਨੇ ਬਣਵਾਇਆ ਹੋਇਆਗਾ, ਉਧਰ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ। ਤੇ ਕੱਲੀ ਕੱਲੀ ਆਪਾਂ ਵੀਡੀਓ 'ਚ ਚੀਜ਼ ਦਿਖਾ ਰਹੇ ਹਾਂ ਤੁਹਾਨੂੰ, ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਤੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਬਾਹਰਲੀ ਸਾਈਡ ਚੁੱਲ੍ਹਾ ਚੌਂਕਾ ਹੁੰਦਾ, ਉਹ ਵੀ ਬਣਿਆ ਹੋਇਆ। ਤੇ ਤੁਹਾਨੂੰ ਆ ਦੱਸਿਆ ਸੀਗਾ ਬਾਹਰਲੀ ਸਾਈਡ ਇੱਕ ਗਾਰਡਨ ਏਰੀਆ ਵੀ ਬਣਿਆ ਹੋਇਆ, ਇੱਕ ਪਾਸੇ ਛੋਟਾ ਜਿਹਾ ਗਾਰਡਨ ਏਰੀਆ ਵੀ ਇਹਨਾਂ ਨੇ ਬਣਾ ਰੱਖਿਆ, ਪੇੜ ਪੌਦੇ ਕਾਫੀ ਲਾ ਰੱਖਿਆ। ਤੇ ਬਾਹਰਲੀ ਸਾਈਡ ਵੀ ਆਪਾਂ ਨੂੰ ਇੱਕ ਬਾਥਰੂਮ ਏਰੀਆ ਦੇਖਣ ਨੂੰ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਚੁਣ ਦੇ ਵਿੱਚ ਬਣਿਆ ਹੋਇਆ। ਤੇ ਮੋਬਾਈਲ ਨੰਬਰ ਤੁਹਾਨੂੰ ਮਿਲ ਗਏ ਹੋਣਗੇ, ਕਈ ਵਾਰੀ ਆਪਾਂ ਦੇਤੇ ਸੀਗੇ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ ਜੀ। ਜਿਹੜਾ ਨੰਬਰ ਮਾਲਕ ਨੇ ਦਿੱਤਾ ਗਾ ਨੋਟ ਕਰਵਾਉਣ ਵਾਸਤੇ ਵੀਡੀਓ 'ਚ, ਉਹ ਹੈ ਜੀ ਛਿਹੱਤਰ ਨੌ ਸੌ ਉਣਹੱਤਰ ਤਰਾਨਵੇਂ ਨੌ ਸੌ ਅੱਠ। ਦੁਬਾਰਾ ਫਿਰ ਤੋਂ ਮੈਂ ਦੱਸ ਦਿੰਦਾ ਜੀ, ਛਿਹੱਤਰ ਨੌ ਸੌ ਉਣਹੱਤਰ ਤਰਾਨਵੇਂ ਨੌ ਸੌ ਅੱਠ। ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਕੁਛ ਵੀ ਪੁੱਛਣਾ ਹੋਵੇ ਤੁਸੀਂ ਮਾਲਕ ਤੋਂ, ਕੋਈ ਵੀ ਜਾਣਕਾਰੀ ਲੈਣੀ ਹੈ ਕਿਸੇ ਵੀ ਤਰ੍ਹਾਂ ਦੀ, ਤਾਂ ਮਾਲਕ ਨੇ ਕਿਹਾ ਹੈਗਾ ਫੋਨ ਕਰ ਲਿਓ ਤੇ ਪੂਰੀ ਦੀ ਪੂਰੀ ਜਾਣਕਾਰੀ ਦੱਸੀ ਜਾਵੇਗੀ। ਕੁਛ ਵੀ ਪੁੱਛਣਾ ਹੋਵੇ ਪੁੱਛ ਸਕਦੇ ਹੋ ਜੀ। ਬਾਕੀ ਮਾਲਕ ਨੇ ਜਿਹੜਾ ਰੇਟ ਹੈ ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ, ਜਿਹੜਾ ਮੈਨੂੰ ਦੱਸਿਆ ਸੀਗਾ ਪੈਂਤੀ ਲੱਖ ਰੁਪਏ ਡਿਮਾਂਡ, ਸਾਢੇ ਪੰਦਰਾਂ ਮਰਲੇ ਜਗ੍ਹਾ, ਕੋਈ ਥੋੜ੍ਹੀ ਨਹੀਂ ਹੁੰਦੀ ਜੀ, ਬਹੁਤ ਜ਼ਿਆਦਾ ਡਬਲ ਜਗ੍ਹਾ ਹੋ ਜਾਂਦੀ ਹੈ। ਬਾਕੀ ਫਰੰਟ 'ਤੇ ਟਾਈਲਾਂ ਟੂਲਾਂ ਆਪਾਂ ਨੂੰ ਲੱਗੀਆਂ ਹੋਈਆਂ ਮਿਲ ਜਾਣਗੀਆਂ, ਕਿਚਨ 'ਚ ਟਾਈਲਾਂ, ਸਾਰਾ ਕੁਝ ਤੁਸੀਂ ਦੇਖ ਹੀ ਲਿਆ ਸੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਕਮੈਂਟ ਕਰਨਾ ਨਾ ਭੁੱਲਿਓ ਜੀ। ਬਾਕੀ ਆਪਾਂ ਜੇ ਗੱਲ ਕਰੀਏ ਕੋਠੀ ਦੀ, ਤਾਂ ਕੋਠੀ ਇੱਕ ਨੰਬਰ ਸੀਗੀ, ਕੰਮ ਇੱਕ ਨੰਬਰ ਹੋਇਆ ਸੀਗਾ। ਏਰੀਆ ਵੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਇਹਨਾਂ ਦਾ ਜਿਹੜਾ ਪਿੰਡ ਡਾਲਾ ਹੈਗਾ, ਪਿੰਡ ਡਾਲੇ 'ਚ ਇਹਨਾਂ ਦੀ ਕੋਠੀ ਤੁਹਾਨੂੰ ਇਹ ਮਿਲ ਜੂਗੀ। ਡਿਸਟ੍ਰਿਕਟ ਜਿਹੜੀ ਇਹਨਾਂ ਨੂੰ ਲੱਗਦੀ ਹੈ moga ਲੱਗਦੀ ਹੈ ਜੀ। ਮੋਗੇ ਏਰੀਏ ਦੇ ਵਿੱਚ ਕੋਠੀ ਆਪਣੇ ਕੋਲੇ ਪਹੁੰਚੀ ਹੈ। ਕਿਸੇ ਨੂੰ ਵੀ ਪਸੰਦ ਜੇ ਕੋਠੀ ਆਈ ਹੈ ਤਾਂ ਜਾ ਕੇ ਦੇਖ ਲਿਓ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ ਜੀ ਕੋਠੀ ਘਰ ਮਕਾਨ ਦੀ, ਤੁਹਾਨੂੰ ਆਪਣਾ ਨੰਬਰ ਮਿਲ ਗਿਆ ਹੋਊਗਾ। ਪੂਰੀ ਵੀਡੀਓ 'ਚ ਉੱਤੇ ਨੰਬਰ ਆਪਣਾ ਲਿਖਿਆ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਕੇ ਫਰੀ ਚ ਐਡ ਲਗਵਾ ਸਕਦੇ ਹੋ। ਤੇ ਇੱਕ ਗੱਲ ਹੋਰ ਜੀ, ਤੁਸੀਂ ਕਮੈਂਟਾਂ ਦੇ ਵਿੱਚ ਬਹੁਤ ਲਿਖਦੇ ਹੋ ਵੀ ਅਸੀਂ ਕੋਠੀ ਜਾਂ ਆਪਦਾ ਘਰ ਸੇਲ ਕਰਨਾ ਹੈਗਾ, ਵੇਚਣਾ ਹੈਗਾ, ਤੁਸੀਂ ਐਡ ਕਰ ਦਿਓ। ਤੁਸੀਂ ਕਮੈਂਟਾਂ ਦੇ ਵਿੱਚ ਨਾ ਲਿਖਿਆ ਕਰੋ, ਆਪਣੇ ਵੱਟਸਅੱਪ ਨੰਬਰ ਤੇ ਵੀਡੀਓ ਜਾਣਕਾਰੀ ਤੇ ਫੋਟੋਆਂ ਭੇਜ ਦਿਆ ਕਰੋ, ਐਡ ਤੁਹਾਡੀ ਲੱਗ ਜਾਊਗੀ ਛੇਤੀ ਤੋਂ ਛੇਤੀ। ਤੇ ਕਮੈਂਟ ਕਰਨਾ ਨਾ ਭੁੱਲਿਓ, ਤਾਂ ਅਗਲੀ ਵੀਡੀਓ ਵਾਸਤੇ ਵੀ ਕਮੈਂਟ ਲਾਜ਼ਮੀ ਕਰਿਓ। ਤੇ ਵੀਡੀਓ ਵਧੀਆ ਲੱਗੇ ਤਾਂ Like share ਜ਼ਰੂਰ ਕਰ ਦਿਓ।